ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਆਪਾਂ ਲੈ ਕੇ ਆਏ ਹਾਂ, ਜੇ ਆਪਾਂ ਨੂੰ 2 ਵਜੇ ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਨੀਂਦ ਜਾਗ ਆਉਂਦੀ ਹੈ ਸੁੱਤੇ ਪਿਆਂ ਨੂੰ, ਚਾਹੇ ਪਿਸ਼ਾਬ ਦੇ ਪ੍ਰੈਸ਼ਰ ਕਾਰਨ ਜਾਗ ਆ ਜਾਂਦੀ ਹੈ ਜਾਂ ਵੈਸੇ ਆਪਾਂ ਨੂੰ ਅਚਵੀ ਜਿਹੀ ਲੱਗ ਜਾਂਦੀ ਹੈ, ਜਾਗ ਆਉਂਦੀ ਹੈ, ਤੇ ਉਹਦੇ ਕੀ ਕਾਰਨ ਹੁੰਦੇ ਆ ਇਹ ਆਪਾਂ ਤੁਹਾਨੂੰ ਦੱਸਦੇ ਆਂਗੇ ਵੀ ਕਿਹੜੇ ਕਾਰਨਾਂ ਕਰਕੇ ਇਹ ਹੁੰਦਾ। ਤੇ ਦੋ ਚਾਰ ਆਪਾਂ ਤੁਹਾਨੂੰ ਬੁਰੇ ਸੁਪਨਿਆਂ ਬਾਰੇ ਵੀ ਜ਼ਰੂਰ ਦੱਸਾਂਗੇ, ਕਿਸ ਤਰ੍ਹਾਂ ਦਾ ਸੁਪਨਾ ਆਇਆ ਤੁਹਾਨੂੰ, ਚੰਗਾ ਜਾਂ ਮਾੜਾ। ਲਓ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਨੂੰ ਐਂਡ ਤੱਕ ਪਲੀਜ਼ ਜ਼ਰੂਰ ਦੇਖਿਆ ਕਰੋ। ਦੇਖੋ ਜੀ, ਪਹਿਲੀ ਗੱਲ ਤਾਂ ਇਹ, ਜਦੋਂ ਆਪਾਂ ਨੂੰ 2 ਤੋਂ 2:30 ਵਜੇ ਦੇ ਵਿੱਚ ਵਿੱਚ ਜਾਗ ਆਉਂਦੀ ਆ ਹਰ ਰੋਜ਼, ਹਾਂ ਕਦੇ ਕਦਾਈ ਤਾਂ ਹੋ ਜਾਂਦਾ, ਜਿਵੇਂ ਆਪਾਂ ਨੂੰ ਹਰ ਰੋਜ਼ ਜਾਗ ਆਉਂਦੀ ਆ, ਉਸ ਸਮੇਂ ਆਪਾਂ ਨੂੰ ਪਿਸ਼ਾਬ ਆਉਂਦਾ ਨਾ, ਪਿਸ਼ਾਬ ਦਾ ਪ੍ਰੈਸ਼ਰ ਪੈ ਜਾਂਦਾ, ਜਾਂ ਕਈ ਵਾਰ ਅਚਾਨਕ ਆਪਾਂ ਤਿਲਕ ਕੇ ਉੱਠ ਖੜ੍ਹਦੇ ਹਾਂ, ਤੇ ਤੁਸੀਂ ਉੱਥੇ ਸੁਚੇਤ ਹੋ ਜਾਓ। ਉੱਥੇ ਉਹ ਕਾਰਨ ਕਿਉਂ ਹੁੰਦਾ, ਕੀ ਹੁੰਦਾ, ਤੁਸੀਂ ਕੋਈ ਜਿਹੜੇ ਤੁਹਾਡੇ ਪਿੱਤਰ ਹੈ, ਜਿਹੜੇ ਤੁਸੀਂ ਪਿੱਤਰਾਂ ਨੂੰ ਮੰਨਦੇ ਹੋ, ਉਹਨਾਂ ਪ੍ਰਤੀ ਤੁਹਾਨੂੰ ਉਹ ਰੁੱਖਾਪਣ ਆ ਉਹਨਾਂ ਪ੍ਰਤੀ, ਉਹ ਤੁਹਾਡੇ ਤੋਂ ਨਾਰਾਜ਼ ਹੈ। ਤੁਸੀਂ ਕੋਈ ਉਹਨਾਂ ਦੇ ਮੰਨਣ ਮਨਾਉਣ ਦੇ ਵਿੱਚ, ਕੋਈ ਸੇਵਾ ਪਾਣੀ ਦੇ ਵਿੱਚ ਕੋਈ ਅਜਿਹੀ ਗਲਤੀ ਕਰ ਲਈ ਜੋ ਤੁਹਾਨੂੰ ਉਹ ਦੁੱਖ ਦੇ ਰਹੇ ਆ, ਉਹ ਤੁਹਾਨੂੰ ਜਗਾ ਰਹੇ ਆ। ਇਹਦੇ ਲਈ ਉਹਨਾਂ ਨੂੰ ਕੋਈ ਤੁਸੀਂ ਗਲਤੀ ਕੀਤੀ ਹੈ, ਤੁਹਾਡਾ ਚੇਤਾ ਆਇਆ ਤਾਂ ਤੁਸੀਂ ਗਲਤੀ ਨੂੰ ਸੁਧਾਰੋ, ਨਹੀਂ ਚੇਤੇ ਆ ਰਿਹਾ ਤਾਂ ਤੁਸੀਂ ਉੱਥੇ ਕੀ ਕਰਨਾ, ਗਾਂ ਨੂੰ ਹਰਾ ਚਾਰਾ ਜ਼ਰੂਰ ਪਾਓ, ਕਾਲੇ ਕੁੱਤੇ ਨੂੰ ਰੋਟੀ ਖਵਾਉਣੀ ਸ਼ੁਰੂ ਕਰ ਦਿਓ ਤੇ ਮੱਛੀਆਂ ਨੂੰ ਆਟੇ ਦੀਆਂ ਬਣਾ ਕੇ, ਆਪਾਂ ਆਟੇ ਦੀਆਂ ਵਿੱਚ ਗਟੋਲੀਆਂ ਆਈਆਂ ਹਨਾ, ਉਹ ਜਿੱਥੇ ਮੱਛੀਆਂ ਪਾਣੀ 'ਚ, ਉੱਥੇ ਜ਼ਰੂਰ ਸਿੱਟ ਕੇ ਆਓ। ਤੁਸੀਂ ਦੇਖੋ 5-4 ਵਾਰ ਤੁਸੀਂ ਇਸ ਤਰ੍ਹਾਂ ਕਰੋਗੇ, ਤੁਹਾਨੂੰ ਪੂਰਾ ਫਾਇਦਾ ਹੋ ਜਾਊਗਾ। ਜੇ ਤੁਹਾਨੂੰ ਇਹੀ ਜਾਗ 3 ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਜਾਗ ਆਉਂਦੀ, ਸੁੱਤੇ ਪਿਆਂ ਨੂੰ ਉੱਠਦੇ ਆ, ਤਾਂ ਉੱਥੇ ਕੀ ਹੁੰਦਾ? ਉੱਥੇ ਇਹ ਹੁੰਦਾ ਵੀ ਤੁਹਾਡੇ ਜਿਹੜੇ ਪਿੱਤਰ ਆ, ਤੁਹਾਡੇ ਕੁੱਲ ਦੇਵੀ ਦੇਵਤੇ ਆ, ਉਹ ਤੁਹਾਡੇ ਤੋਂ ਬਹੁਤ ਪ੍ਰਸੰਨ ਹੈ, ਬਹੁਤ ਖੁਸ਼ ਹੈ, ਉਹ ਤੁਹਾਡੇ ਨਾਲ ਗੱਲਬਾਤ, ਕੋਈ ਰਾਬਤਾ ਕਾਇਮ ਕਰਨਾ ਚਾਹੁੰਦੇ ਆ, ਤੁਹਾਨੂੰ ਆਸ਼ੀਰਵਾਦ ਦੇ ਰਹੇ ਆ ਸੁੱਖ ਸ਼ਾਂਤੀ ਲਈ, ਅੱਗੇ ਵਧਣ ਲਈ। ਤੁਸੀਂ ਉਹਨਾਂ ਨੂੰ ਉਸ ਵੇਲੇ ਯਾਦ ਕਰ ਸਕਦੇ ਹੋਗੇ ਤਾਂ ਕਿ ਤੁਸੀਂ ਤਰੱਕੀਆਂ ਕਰੋ, ਅੱਗੇ ਵਧੋ ਤੁਸੀਂ। ਤੇ ਜੋ ਜਿੱਥੇ ਵੀ ਜਾ ਕੇ ਉਹਦੀ ਸੇਵਾ ਕਰਦੇ, ਤੁਸੀਂ ਸੇਵਾ ਪੂਰੀ ਸੱਚੀ ਤੇ ਸ਼ਰਧਾ ਨਾਲ ਕਰੋ, ਉਹਨਾਂ ਅੱਗੇ ਹੋਰ ਜ਼ਿਆਦਾ ਨਤਮਸਤਕ ਹੋਵੋ ਤਾਂ ਕਿ ਉਹ ਤੁਹਾਨੂੰ ਪੂਰਾ ਫਲ ਦੇਣ। ਉਹ ਤੁਹਾਡੇ ਤੋਂ ਪੂਰੇ ਖੁਸ਼ ਹੁੰਦੇ ਆ, ਪੂਰੇ ਪ੍ਰਸੰਨ ਹੁੰਦੇ ਆ। ਇਸੇ ਲਈ ਤੁਹਾਨੂੰ 3 ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਜਾਗ ਆਉਂਦੀ ਹੈ। ਜੇ 4 ਤੋਂ ਲੈ ਕੇ 5 ਵਜੇ ਦੇ ਵਿੱਚ ਜਾਗ ਆਉਂਦੀ ਹੈ, ਤਿਲਕ ਕੇ ਉੱਠਦੇ ਆ, ਬਾਥਰੂਮ ਦਾ ਪ੍ਰੈਸ਼ਰ ਪੈਂਦਾ, ਇਸ ਤਰ੍ਹਾਂ ਤੁਹਾਨੂੰ ਹੁੰਦਾ, ਜਾਂ ਅਚਾਨਕ ਹਰ ਰੋਜ਼ ਇਸ ਵੇਲੇ ਜਾਗ ਆਉਂਦੀ ਹੈ, ਤਾਂ ਪਰਮਾਤਮਾ ਚਾਹੁੰਦਾ ਕਿ ਤੂੰ ਮੇਰੀ ਭਗਤੀ 'ਚ ਲੀਨ ਹੋ। ਈਸ਼ਵਰ ਤੁਹਾਨੂੰ ਸੁਚੇਤ ਕਰ ਰਿਹਾ, ਸੰਕੇਤ ਦੇ ਰਿਹਾ ਕਿ ਤੈਨੂੰ ਭਗਤੀ ਦੀ ਲੋੜ ਹੈ, ਤੇਰੇ ਪਾਪ ਧੁਲ ਜਾਣਗੇ, ਤੂੰ ਭਗਤੀ ਕਰ, ਸਿਮਰਨ ਕਰ, ਸਿਮਰਨ ਦਾ ਟਾਈਮ ਹੋ ਗਿਆ। ਤਾਂ ਕਰਕੇ ਉਸ ਸਮੇਂ ਆਪਾਂ ਨੂੰ ਈਸ਼ਵਰ ਵੱਲੋਂ ਸੰਕੇਤ ਦਿੱਤੇ ਜਾਂਦੇ ਵੀ ਤੂੰ ਉੱਠ, ਇਹ ਸੌਣ ਦਾ ਸਮਾਂ ਨਹੀਂ, ਇਹ ਤੇਰੇ ਕੀਤੇ ਹੋਏ ਪਾਪਾਂ ਨੂੰ ਧੋਣ ਦਾ ਸਮਾਂ, ਤੂੰ ਉੱਠ ਕੇ ਸਿਮਰਨ ਕਰ, ਪਰਮਾਤਮਾ ਵੱਲ ਜੁੜ। ਜੇ ਇਸ ਤਰ੍ਹਾਂ ਤੁਹਾਡੇ ਨਾਲ ਹੁੰਦਾ, ਤੁਹਾਡੇ ਨਜ਼ਦੀਕ ਮੰਦਰ ਆ ਜਾਂ ਗੁਰੂ ਘਰ ਆ, ਉੱਥੇ ਤੁਸੀਂ ਜ਼ਰੂਰ ਜਾਓ।
ਗਰੀਬ ਦੀਨ ਦੁਖੀਆਂ ਦੀ ਸੇਵਾ ਜ਼ਰੂਰ ਕਰੋ। ਗੁਰੂ ਘਰ ਦੇ ਵਿੱਚ ਹਮੇਸ਼ਾ ਨਮਕ ਦਾ ਦਾਨ ਤੁਸੀਂ ਜ਼ਰੂਰ ਕਰੋ, ਜਿੱਥੇ ਤੁਹਾਡੇ ਗੁਰੂ ਘਰ ਦੇ ਵਿੱਚ ਲੰਗਰ ਬਣਦਾ। ਨਮਕ ਦਾ ਦਾਨ ਸਭ ਤੋਂ ਸ਼ੁੱਧ ਤੇ ਵਧੀਆ ਦਾਨ ਹੈ, ਜੋ ਤੁਹਾਨੂੰ ਬਹੁਤ ਛੇਤੀ ਰਾਹਤ ਪਹੁੰਚਾਉਂਦਾ ਹੈ। ਤੁਸੀਂ ਉੱਥੇ ਲੂਣ ਦਾ ਦਾਨ ਜ਼ਰੂਰ ਕਰਕੇ ਆਓ, ਸੇਵਾ ਕਰਕੇ ਆਓ ਤੇ ਹਰ ਰੋਜ਼ ਗੁਰੂ ਘਰ ਦੇ ਵਿੱਚ ਜ਼ਰੂਰ ਜਾਓ, ਮੰਦਰ ਜ਼ਰੂਰ ਜਾਓ। ਜੇ ਤੁਹਾਨੂੰ 4 ਦੇ 5 ਵਿੱਚ ਜਾਗ ਆਉਂਦੀ ਹੈ, ਈਸ਼ਵਰ ਤੁਹਾਨੂੰ ਸੰਚੇਤ ਕਰ ਰਿਹਾ ਕਿ ਆ ਮੇਰੇ ਕੋਲ ਬਹੁਤ ਗੱਫੇ ਆ, ਮੈਂ ਤੈਨੂੰ ਦੇਵਾਂ, ਤੈਨੂੰ ਮੈਂ ਸਕਸੈਸ ਬਣਾਵਾਂ, ਚੰਗੀਆਂ ਉਚਾਈਆਂ ਤੇ ਪਹੁੰਚਾਵਾਂ, ਜੋ ਤੂੰ ਮਿਹਨਤ ਕਰਦਾ, ਮੈਂ ਤੈਨੂੰ ਢੇਰ ਸਾਰਾ ਉਹਦਾ ਫਲ ਦੇਵਾਂ। ਇਹਦੇ ਲਈ ਜੀ ਫਿਰ ਤੁਸੀਂ ਮੰਦਰ ਗੁਰੂ ਘਰ ਜਾਣਾ ਸ਼ੁਰੂ ਕਰ ਦਿਓ। ਸੌਂ ਨਾ, ਉੱਠੋ, ਇਸ਼ਨਾਨ ਪਾਣੀ ਕਰੋ ਤੇ ਗੁਰੂ ਘਰ ਤੇ ਮੰਦਰ ਜਾਣਾ ਸ਼ੁਰੂ ਕਰ ਦਿਓ। ਤੁਸੀਂ ਦੇਖੋ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਊਗਾ, ਤੁਹਾਡੇ ਲਈ ਨਵੇਂ-ਨਵੇਂ ਰਸਤੇ ਖੁੱਲਣਗੇ ਤੇ ਤੁਸੀਂ ਵੀ ਚੰਗੇ ਕਮਾਈ ਦੇ ਸਾਧਨ ਤੁਹਾਨੂੰ ਜੁੜਨਗੇ, ਸਾਰੇ ਪਰਿਵਾਰ ਲਈ ਕਮਾਈ ਦੇ ਸਾਧਨ ਜੁੜਨਗੇ। ਇਹ ਨਹੀਂ ਹੈਗਾ ਵੀ ਇੱਕ ਕਰਦਾ ਤੇ ਦੂਜੇ ਬੇਰੁਜ਼ਗਾਰ ਹੈ, ਸਾਰਿਆਂ ਲਈ ਸਾਧਨ ਜ਼ਰੂਰ ਬਣਨ, ਤੁਸੀਂ ਕਰਨਾ ਸ਼ੁਰੂ ਕਰ ਦਿਓ। ਇੱਥੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਦੱਸਦੇ ਵੀ ਜੇ ਆਪਾਂ ਕਹਿ ਦਿੰਦੇ ਵੀ ਹੁਣ ਆਪਾਂ ਪਰਮਾਤਮਾ ਨਾਲ ਜੁੜ ਕੇ ਜਾਂ ਉਮਰ ਹੋ ਗਈ ਜਾਂ ਆਪਾਂ ਹੁਣ ਬੁਢਾਪਾ ਆ ਗਿਆ, ਕਿ ਜਦੋਂ ਹੀ ਜਿਵੇਂ ਜਿਵੇਂ ਇਨਸਾਨ ਦੀ ਉਮਰ ਢਲਦੀ ਹੈ ਨਾ, ਖੂਨ ਠੰਡਾ ਪੈਣਾ ਸ਼ੁਰੂ ਹੋ ਜਾਂਦਾ ਹੈ, ਹੱਡ ਹੱਥ ਪੈਰ ਕੰਮ ਕਰਨੋਂ ਹਟ ਜਾਂਦੇ ਆ, ਇਮਿਊਨਿਟੀ ਸਿਸਟਮ ਵੀਕ ਹੋ ਜਾਂਦਾ, ਦਿਲ ਕਮਜ਼ੋਰ ਹੋ ਜਾਂਦਾ। ਫਿਰ ਬੱਚੇ ਆਦਮੀ ਦੇ ਅੰਦਰ ਜਿਵੇਂ ਜਿਵੇਂ ਸਮਝ ਲਓ ਵੀ ਮੌਤ ਦੇ ਨੇੜੇ ਜਾ ਰਹੇ ਆ, ਇਨਸਾਨ ਦੇ ਅੰਦਰਲੀ ਜਿਹੜੀ ਹੰਕਾਰ ਆ ਉਹ ਟੁੱਟਦਾ ਜਾ ਰਿਹਾ, ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ। ਫਿਰ ਇਨਸਾਨ ਨੂੰ ਕੀ ਹੁੰਦਾ ਵੀ ਮੈਂ ਹੁਣ ਪਰਮਾਤਮਾ ਦੇ ਨਾਲ ਲੱਗਾ, ਪਰਮਾਤਮਾ ਦਾ ਨਾਮ ਧਿਆਵਾਂ, ਜੋ ਮੈਂ ਚੰਗੇ ਮਾੜੇ ਕੰਮ ਕਰਿਆ ਉਹ ਮੇਰਾ ਪਾਪ ਧੁਲ ਜੇ, ਜੋ ਮੈਂ ਬੇਈਮਾਨੀਆਂ ਕਰੀਆਂ, ਕਿਸੇ ਦਾ ਦਿਲ ਦੁਖਾਇਆ, ਕਿਸੇ ਦੀਨ ਦੁਖੇ, ਕਿਸੇ ਗਰੀਬ ਦਾ ਹੱਕ ਮਾਰਿਆ, ਉਹ ਮੇਰਾ ਪਾਪ ਧੁਲ ਜੇ ਤੇ ਹੁਣ ਮੈਂ ਪਰਮਾਤਮਾ ਦੀ ਸ਼ਰਨ 'ਚ ਜਾਵਾਂ ਤੇ ਆਪਦੇ ਪਾਪ ਉਤਾਰਾਂ। ਇਹ ਕਦੇ ਨਹੀਂ ਹੁੰਦਾ, ਇਹ ਕਦੇ ਨਹੀਂ ਹੁੰਦਾ। ਹਾਂ, ਇਹ ਹੁੰਦਾ ਜਦੋਂ ਆਪਾਂ ਪਰਮਾਤਮਾ ਨਾਲ ਜੁੜ ਜਾਂਦੇ ਹਾਂ, ਪਰਮਾਤਮਾ ਦੀ ਸ਼ਰਨ 'ਚ ਚਲੇ ਜਾਂਦੇ ਹਾਂ, ਆਪਾਂ ਆਪਦੇ ਪਾਪ ਲੁਕਾਉਣ ਲਈ ਉੱਥੇ ਕੀ ਹੁੰਦਾ, ਪਾਠ ਪੂਜਾ ਸਿਮਰਨ ਕਰਨ ਨਾਲ ਦੁੱਖ ਦੇ ਵਿੱਚੋਂ ਨਿਕਲਣ ਦੀ ਹਿੰਮਤ ਮਿਲ ਜਾਂਦੀ ਹੈ। ਦੁੱਖ ਨਹੀਂ ਖਤਮ ਹੁੰਦੇ, ਦੁੱਖ ਆਪਣੇ ਤੇ ਉਵੇਂ ਹੀ ਆਉਂਦੇ ਆ, ਜੋ ਆਪਾਂ ਕਰਿਆ ਉਹ ਆਪਾਂ ਭਰਨਾ ਹੈਗਾ ਹੀ ਹੈਗਾ, ਉਹ ਭਰ ਕੇ ਜਾਵਾਂਗੇ। ਪਰ ਕੀ ਹੁੰਦਾ, ਉਹਨਾਂ ਦੇ ਵਿੱਚੋਂ ਨਿਕਲਣ ਦੀ ਹਿੰਮਤ ਪਰਮਾਤਮਾ ਦਿੰਦਾ। ਉਹ ਇੰਨੀ ਕੁ ਹਿੰਮਤ ਹੌਸਲਾ ਬਖਸ਼ ਦਿੰਦਾ ਕਿ ਵੱਡੇ ਤੋਂ ਵੱਡੇ ਦੁੱਖ ਦਾ ਆਪਾਂ ਸਾਹਮਣਾ ਕਰ ਲੈਂਦੇ ਹਾਂ। ਉਹ ਆਪਾਂ ਹਿੰਮਤ ਜ਼ਰੂਰ ਦੇ ਦਿੰਦਾ। ਪਰ ਜੇ ਆਪਾਂ ਕਹੀਏ ਵੀ ਮੈਂ ਆਹ ਮਾੜਾ ਕਰਤਾ ਤੇ ਪਰਮਾਤਮਾ ਹੁਣ ਮੈਂ ਪਰਮਾਤਮਾ ਨਾਲ ਜੁੜ ਗਿਆ ਤੇ ਮੇਰੇ ਤਾਂ ਮੈਂ ਠੀਕ ਹੋ ਗਿਆ, ਹੋ ਜਾਊਂਗਾ, ਵੀ ਮੈਨੂੰ ਤਾਂ ਕੋਈ ਪਾਪ ਮੈਨੂੰ ਲੱਗਣਾ ਹੀ ਨਹੀਂਗਾ ਤੇ ਮੈਂ ਤਾਂ ਪੁੰਨਾਂ ਦੇ ਭਾਗੀ ਬਣ ਜੂ, ਇਹ ਨਹੀਂ ਹੁੰਦਾ। ਉਹ ਤੁਹਾਨੂੰ ਲੇਖਾ ਦੇਣਾ ਹੀ ਪਊ।
ਠੀਕ ਹੈ ਨਾ ਜੀ? ਕਦੇ ਵੀ ਘਰ ਦੇ ਵਿੱਚ ਰਹਿ ਕੇ ਕਿਸੇ ਪਰਿਵਾਰ ਦੇ ਕਿਸੇ ਮੈਂਬਰ ਨਾਲ ਕਦੇ ਵੀ ਬੇਈਮਾਨੀ ਨਾ ਕਰੋ, ਉਹਦਾ ਲੇਖਾ ਇਸ ਦੁਨੀਆ ਤੇ ਦੇ ਕੇ ਜਾਣਾ ਪਊ। ਹਾਂ, ਉਹਦੇ ਵਿੱਚੋਂ, ਦੁੱਖ ਦੇ ਵਿੱਚੋਂ ਨਿਕਲਣ ਦੀ ਹਿੰਮਤ ਪਰਮਾਤਮਾ ਜ਼ਰੂਰ ਦੇਊਗਾ, ਪਰ ਦੁੱਖ ਨਹੀਂ ਖਤਮ ਕਰਦਾ, ਉਹਦਾ ਲੇਖਾ ਤਾਂ ਦੇਣਾ ਹੀ ਪਊ। ਹਿਸਾਬ ਕਿਤਾਬ ਤਾਂ ਬਰਾਬਰ ਹੀ ਹੁੰਦਾ ਹੈ। ਇਸੇ ਦੁਨੀਆ 'ਚ ਹੀ ਦੇ ਕੇ ਜਾਂਦੇ ਹਾਂ ਆਪਾਂ, ਪਰ ਸਮਾਂ ਥੋੜ੍ਹਾ ਜਿਹਾ ਲੱਗ ਜਾਂਦਾ ਹੈ। ਜੇ ਆਪਾਂ ਕਿਸੇ ਦਾ ਉਜਾੜਦੇ ਆ ਨਾ, ਤੇ ਆਸ ਨਾ ਕਰੋ ਵੀ ਸਾਡਾ ਵੱਝ ਜੂ, ਉਹ ਉਜੜੂ ਆਪਦਾ ਵੀ, ਇੱਕ ਦਿਨ ਤਾਂ ਉਜੜੂ ਉਜੜੂ। ਥੋੜ੍ਹਾ ਜਿਹਾ ਸਮਾਂ ਪੈ ਕੇ ਉਜੜ ਜੂ, ਪਰ ਵਸਦਾ ਨਹੀਂ ਆਪਦਾ ਹੁੰਦਾ। ਇਹਦੇ ਲਈ ਕੰਮ ਉਹ ਕਰੋ ਜਿਹੜੇ ਕੰਮ ਆਪਾਂ ਨੂੰ ਨੇਕੀ ਵੱਲ ਲੈ ਕੇ ਜਾਣ, ਆਪਣੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਤਰ ਜਾਣ, ਆਪਣੇ ਬੱਚੇ ਸੋਹਣਾ ਜੀਵਨ ਬਿਤਾਉਣ ਤੇ ਆਪ ਵੀ ਬਿਤਾਈਏ। ਜਿਹੜੀ ਨੇਕ ਕਮਾਈ ਹੈ, ਦਸਾਂ ਨੌਹਾਂ ਦੀ ਕਮਾਈ ਦੀ ਆਪਾਂ ਅੱਧੀ ਰੋਟੀ ਖਾ ਲਈਏ, ਉਹਦੇ ਨਾਲ ਆਪਾਂ ਨੂੰ ਸਬਰ ਆ ਜਾਂਦਾ। ਬੇਈਮਾਨੀ ਦੀਆਂ ਤੁਸੀਂ ਦੋ ਰੋਟੀਆਂ ਖਾ ਲਓ, ਸਬਰ ਨਹੀਂ ਹੋਊਗਾ, ਅੰਦਰ ਜਾ ਕੇ ਬਿਮਾਰੀਆਂ ਬਣਨਗੀਆਂ। ਠੀਕ ਹੈ ਨਾ ਜੀ? ਇਹੀ ਆਪਾਂ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਮੈਂ ਇਸ ਤਰ੍ਹਾਂ ਦਾ ਕਹਿੰਦੀ ਹੁੰਦੀ ਹਾਂ, ਅੱਜ ਵੀ ਕਰਦੀ ਹਾਂ, ਕਿਉਂਕਿ ਮੈਂ ਬਹੁਤ ਆਪਦੇ ਆਲੇ ਦੁਆਲੇ ਲੋਕਾਂ ਨੂੰ ਵੇਖੀ ਜਾਂਦੀ ਹਾਂ, ਵੇਖ ਰਹੀ ਹਾਂ, ਵੇਖੂੰਗੀ ਵੀ ਜਿਹਨੇ ਜਿਹਦੇ ਨਾਲ ਕਰੀਆਂ ਉਹਦੇ ਭੋਗੀ ਜਾਂਦਾ, ਉਹ ਭੁਗਤਦਾ ਹੀ ਹੈ। ਇਹਦੇ ਲਈ ਹੰਕਾਰ ਇੱਕ ਦਿਨ ਇਨਸਾਨ ਦਾ ਟੁੱਟ ਜਾਂਦਾ। ਪਹਿਲਾਂ ਤੇ ਪਰਮਾਤਮਾ ਨਾਲ ਚੱਲੀਏ। ਜਦੋਂ ਵੀ ਆਪਾਂ ਆਪਦੇ ਬੱਚਿਆਂ ਨੂੰ ਇਹੋ ਜਿਹੀ ਪਰਵਰਿਸ਼ ਦੇ ਕੇ ਵੀ ਬੇਟਾ ਬੇਈਮਾਨੀ ਨਹੀਂ ਕਰਨੀ, ਕਮਾਈ ਤੂੰ ਹੱਕ ਦੀ ਕਰਨੀ ਹੈ ਤੇ ਫੇਰ ਹੀ ਤੈਨੂੰ ਵਾਧਾ ਕਰੂ, ਫੇਰ ਹੀ ਤੈਨੂੰ ਫਲੂ ਤੇ ਫੇਰ ਹੀ ਤੂੰ ਤਰੱਕੀਆਂ ਕਰੇਗਾ। ਜੇ ਤੈਨੂੰ ਅੱਧੀ ਰੋਟੀ ਵੀ ਕਮਾਈ ਦੀ, ਹੱਕ ਦੀ ਕਮਾਈ ਦੀ ਖਾ ਲਈ ਨਾ ਪੁੱਤ, ਬਹੁਤ ਧੰਨ ਹੈ। ਤੇ ਬੇਈਮਾਨੀ ਤੇ ਭਾਵੇਂ ਤੂੰ ਸੋਨੇ ਦੇ ਥਾਲ 'ਚ ਖਾ ਲਾ, ਉਹ ਪੁੱਤ ਪਾਪ ਹੀ ਹੈ ਤੇਰੇ ਲਈ। ਬੱਚੇ ਨੂੰ ਸ਼ੁਰੂ ਤੋਂ ਹੀ ਕਰੋ। ਬਾਕੀ ਜੇ ਆਪਾਂ ਸੋਚੀਏ ਨਾ, ਜੇ ਆਪਾਂ ਆਪ ਸਹੀ ਹੋ ਜਾਈਏ ਤਾਂ ਬੱਚਾ ਨੈਚੁਰਲੀ ਸਹੀ ਹੋ ਜਾਂਦਾ, ਕਿਉਂਕਿ ਉਹ ਮਾਂ-ਬਾਪ ਤੋਂ ਸਿੱਖਦਾ ਸਭ ਕੁਛ। ਮਾਂ-ਬਾਪ ਪਹਿਲੇ ਗੁਰੂ ਆ, ਮਾਂ-ਬਾਪ ਪਹਿਲੇ ਟੀਚਰ ਆ ਉਹਦੇ, ਸਭ ਕੁਛ ਉਹ ਮਾਂ-ਬਾਪ ਤੋਂ ਘਰੋਂ ਹੀ ਸਿੱਖਦਾ। ਜੇ ਮਾਂ-ਬਾਪ ਹੀ ਉਹਨੂੰ ਸਾਰਾ ਦਿਨ ਪੁੱਠੀਆਂ ਉਂਗਲਾਂ ਲੋਕਾਂ ਦੇ ਖਿਲਾਫ ਪੜ੍ਹਾਈ ਜਾਣ, ਸਾਰਾ ਦਿਨ ਬੇਈਮਾਨੀ ਦਾ ਪਾਠ ਪੜ੍ਹਾਈ ਜਾਣ, ਤੇ ਫਿਰ ਬੱਚਾ ਇਮਾਨਦਾਰ ਹੋਣ ਦੀ ਉਮੀਦ ਨਹੀਂ ਰੱਖਦਾ। ਇਹਦੇ ਲਈ ਬੱਚੇ ਨੂੰ ਬਚਪਨ ਤੋਂ ਹੀ ਸਿਖਾਓ, ਬੱਚਿਆਂ ਦੇ ਸਾਹਮਣੇ ਦਾਨ ਪੁੰਨ ਕਰੋ ਤਾਂ ਕਿ ਬੱਚਿਆਂ ਦੇ ਵਿੱਚ ਵੀ ਉਹ ਗੁਣ ਜਾਣ। ਬੱਚਿਆਂ ਨੂੰ ਦਾਨ ਪੁੰਨ ਕਰਦੇ ਸਾਰਾ ਕੁਛ ਦੱਸੋ, ਸਾਰਾ ਕੁਛ ਸਮਝਾਓ ਬੱਚੇ ਨੂੰ, ਤਾਂ ਕਿ ਬੱਚਾ ਵੱਡਾ ਹੋ ਕੇ ਸਿਰਫ ਨੇਕੀ ਦੇ ਰਾਹ ਤੇ ਚੱਲੇ। ਨੇਕ ਕਮਾਈ ਫਲਦੀ ਹੁੰਦੀ ਹੈ ਜੀ। ਲੋੜ ਨਹੀਂ, ਆਪਾਂ ਥੋੜ੍ਹਾ ਜਿਹਾ ਤੁਹਾਨੂੰ ਸੁਪਨਿਆਂ ਬਾਰੇ ਵੀ ਚਾਨਣ ਪਾਉਂਦੇ ਹਾਂ ਇੱਥੇ ਵੀ ਜੇ ਆਪਾਂ ਨੂੰ ਸੁਪਨੇ ਦੇ ਵਿੱਚ ਛੋਟਾ ਬੱਚਾ ਦਿਖਦਾ ਤਾਂ ਸਮਝੋ ਤੁਸੀਂ ਆਉਣ ਵਾਲਾ ਸਮਾਂ ਤੁਹਾਨੂੰ ਤਰੱਕੀਆਂ ਤੇ ਲੈ ਕੇ ਜਾਊਗਾ, ਤੁਸੀਂ ਤਰੱਕੀਆਂ ਕਰੋਗੇ। ਜੇ ਤੁਹਾਨੂੰ ਮੀਂਹ ਪੈਂਦਾ ਦਿਸਦਾ ਤਾਂ ਤੁਹਾਡੇ ਤੇ ਪਰਮਾਤਮਾ ਮਿਹਰਬਾਨ ਹੈ, ਤੁਹਾਨੂੰ ਕਿਸੇ ਵੀ ਪਾਸਿਓਂ ਧਨ ਦੌਲਤ ਦੀ ਵਰਖਾ ਹੋਣ ਲੱਗ ਜੂ, ਤੁਸੀਂ ਸਾਰਾ ਪਰਿਵਾਰ ਚੰਗੇ ਕੰਮ 'ਚ ਚੰਗੇ ਪਾਸੇ ਨੂੰ ਜਾ ਰਹੇ, ਸੋਹਣੇ ਦਿਨ ਤੁਹਾਡੇ ਤੇ ਆ ਰਹੇ ਹੈਗੇ ਜੀ। ਤੇ ਜੇ ਤੁਹਾਨੂੰ ਸੱਪ ਦਿਖਦਾ ਤਾਂ ਇਹ ਥੋੜ੍ਹਾ ਜਿਹਾ ਮਾੜਾ ਹੁੰਦਾ ਜੀ, ਸੱਪ ਦਾ ਦਿਸਣਾ ਮਾੜਾ ਹੁੰਦਾ। ਜੇ ਤੁਹਾਨੂੰ ਕਈ ਵਾਰ ਕੋਈ ਖੂਨ ਨਿਕਲਦਾ ਆਪਦੇ ਸਰੀਰ ਚੋਂ ਦਿਖਦਾ, ਇਹ ਵੀ ਮਾੜਾ ਹੁੰਦਾ।
ਇਹਦੇ ਨਾਲ ਤੁਸੀਂ ਕਿਤੇ ਜੇ ਤੁਹਾਨੂੰ ਦਿਸਦਾ ਕਿ ਤੁਸੀਂ ਪੁੰਨਦਾਨ ਜ਼ਰੂਰ ਕਰੋ, ਕਿਸੇ ਗਰੀਬ ਨੂੰ ਰਾਸ਼ਨ ਪਾਣੀ ਲੈ ਕੇ ਦੇ ਸਕਦੇ ਹੋ, ਖੂਨਦਾਨ ਦਾ ਕੋਈ ਪੁੰਨ ਕਰ ਸਕਦੇ ਹੋ, ਇਸ ਤਰ੍ਹਾਂ ਕੋਈ ਪੁੰਨ ਕਰ ਸਕਦੇ ਹੋ ਤੁਸੀਂ, ਕਿਸੇ ਗਰੀਬ ਨੂੰ ਦਵਾਈ ਲੈ ਕੇ ਦੇ ਦਿਓ। ਤੇ ਜੇ ਤੁਸੀਂ ਕਿਸੇ ਪਹਾੜ ਤੋਂ ਡਿੱਗਦੇ ਹੋ, ਇਹ ਚੰਗਾ ਹੁੰਦਾ, ਇਹ ਕੋਈ ਮਾੜਾ ਨਹੀਂ ਹੁੰਦਾ, ਇਹ ਤੁਹਾਡੇ ਲਈ ਸ਼ੁਭ ਹੁੰਦਾ ਹੈਗਾ। ਤੇ ਹੋਰ ਮੈਂ ਪਾਣੀ, ਬਹੁਤ ਸਾਰਾ ਪਾਣੀ ਦਿਖਦਾ, ਤੂਫਾਨ ਆ ਰਹੇ ਆ, ਆਂਧੀ ਆ ਰਹੀ ਆ, ਇਹ ਵੀ ਤੁਹਾਡੇ ਲਈ ਚੰਗਾ ਸੰਕੇਤ ਹੁੰਦਾ, ਇਹ ਮਾੜਾ ਸੰਕੇਤ ਨਹੀਂ ਹੁੰਦਾ। ਹਾਂ, ਜੇ ਤੁਸੀਂ ਆਪਣੇ ਮਰੇ ਹੋਏ ਲੋਕਾਂ ਨਾਲ ਗੱਲਾਂ ਕਰਦੇ ਹੋ ਨਾ, ਉਹ ਤੁਹਾਡੇ ਤੋਂ ਕੁਝ ਮੰਗਦੇ ਆ, ਤਾਂ ਸਮਝ ਲਓ ਵੀ ਉਹਨਾਂ ਦਾ ਜਿਹੜਾ ਆਪਾਂ ਕਹਿ ਦਿੰਦੇ ਵੀ ਪਿੰਡ ਦਾਨ ਕਹਿ ਦਿੰਦੇ ਆ, ਜਾਂ ਆਪਾਂ ਕਹਿ ਦਿੰਦੇ ਵੀ ਉਹਦੀ ਗਤੀ ਨਹੀਂ ਹੋਈ, ਮੁਕਤੀ ਨਹੀਂ ਮਿਲੀ ਉਹਨੂੰ, ਇਹਦੇ ਲਈ ਉਹਦੀ ਮੁਕਤੀ ਕਰਾਉਣ ਲਈ ਉਹਦੇ ਲਈ ਪਾਠ ਕਰੋ, ਪਾਠ ਗੁਰੂ ਘਰ ਦੇ ਵਿੱਚ ਰਖਵਾ ਸਕਦੇ ਹੋ, ਕੋਈ ਉਹਦੇ ਨਾਂ ਦਾ ਪੁੰਨਦਾਨ ਤੁਸੀਂ ਕਰਵਾ ਸਕਦੇ ਹੋ, ਤਾਂ ਕਿ ਉਹ ਤੁਹਾਡੇ ਤੋਂ ਚੀਜ਼ਾਂ ਮੰਗਣੋਂ ਹਟ ਜੇ। ਤੇ ਜੇ ਉਹ ਤੁਹਾਨੂੰ ਕੁਝ ਦੇ ਰਿਹਾ ਤੇ ਫਿਰ ਤਾਂ ਬਹੁਤ ਸ਼ੁਭ ਹੈ, ਤੁਹਾਡੇ ਲਈ ਦਿਨ ਚੰਗੇ ਆਉਣਗੇ। 5-4 ਦਿਨਾਂ ਦੇ ਵਿੱਚ ਹੀ ਤੁਹਾਨੂੰ ਇਹਦਾ ਰਿਜ਼ਲਟ ਮਿਲ ਜੂ 100%। ਤੁਹਾਨੂੰ ਕਿਸੇ ਪਾਸਿਓਂ ਕਿੰਨਾ ਲਾਭ ਹੋਊਗਾ ਇਹ ਤੁਸੀਂ ਉਸ ਸੁਪਨੇ ਤੋਂ ਬਾਅਦ ਹੀ ਜਾਣ ਸਕਦੇ ਹੋਗੇ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।